ਬਾਈ ਜੀ, ਜੇਕਰ ਕੋਈ ਭਰਾ ਮਾਡਰਨ ਕੋਠੀ ਬਣਾਉਣਾ ਚਾਹੁੰਦਾ ਹੈ ਤਾਂ ਵੀਡੀਓ ਨੂੰ ਧਿਆਨ ਨਾਲ ਦੇਖਿਓ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਰੇਟ ਵੀ ਦੱਸਾਂਗੇ, ਕਿੰਨਾ ਖਰਚਾ ਆਇਆ ਕੋਠੀ ਤੇ ਤੇ ਕਿੰਨੇ ਸੌ ਸਕੁਅਰ ਫੁੱਟ ਏਰੀਆ ਇਹ। ਤੇ ਐਂਟਰ ਹੁੰਦੇ ਆ ਜੀ, ਕੋਠੀ ਦੀ ਲੁੱਕ ਦੇਖੋ ਬਾਹਰੋਂ, ਮਾਡਰਨ ਟਾਈਪ ਦੀ ਕੋਠੀ ਹੈ ਜੀ। ਡਬਲ ਪੋਰਸ਼ਨ ਹੈ, ਪੱਚੀ ਸੌ ਸਕੁਅਰ ਫੁੱਟ ਏਰੀਆ ਜੀ। ਇਹ ਦੋ ਸਾਲ ਪਹਿਲਾਂ ਬਣਾਈ ਸੀ ਕੋਠੀ ਤੇ ਬਾਈ ਦਾ ਮਿਸਤਰੀ ਦਾ ਨੰਬਰ ਵੀ ਦੇਵਾਂਗੇ ਤੁਹਾਨੂੰ। ਤੇ ਪੱਚੀ ਲੱਖ ਰੁਪਇਆ ਲੱਗਿਆ ਜੀ। ਬਾਈ ਕਹਿੰਦਾ ਜਮਾਂ ਵੱਧ ਕਹਿ ਕੇ ਆਪਾਂ ਕੋਈ ਕਹਿੰਦਾ ਕੋਈ ਵਾਹਵਾ ਨਹੀਂ ਖੱਟਣੀ, ਬਸ ਸਹੀ ਸਹੀ ਦੱਸਾਂਗੇ। ਕਹਿੰਦਾ ਪੱਚੀ ਲੱਖ ਦੇ ਵਿੱਚ ਪੱਥਰ ਲੱਗ ਗਿਆ ਜੀ। ਆ ਦੇਖੋ, ਬਾਹਰ ਵੀ ਬਾਈ ਨੇ ਪੱਥਰ ਚੜਾਇਆ ਵਾ, ਪੱਥਰ ਲੱਗ ਗਿਆ ਜੀ ਤੇ ਅੰਦਰੋਂ ਅੰਦਰੋਂ ਪਲਾਸਟਰ ਹੋ ਗਈ ਕੋਠੀ। ਛੱਤ ਦਾ ਵੀ ਕੰਮ ਪਿਆ ਤੇ ਜੋੜੀਆਂ ਵੀ ਪਈਆਂ ਨੇ। ਪੱਚੀ ਲੱਖ ਰੁਪਇਆ ਲੱਗਿਆ, ਪੱਚੀ ਸੌ ਸਕੁਅਰ ਫੁੱਟ ਏਰੀਆ। ਆਹ ਦੇਖੋ ਜੀ, ਆਹ ਡਰਾਇੰਗ ਰੂਮ ਦਾ ਏਰੀਆ ਲੈਫਟ ਸਾਈਡ ਕੋਠੀ ਦੇ ਜਦੋਂ ਆਪਾਂ ਐਂਟਰ ਹੁੰਦੇ ਆ, ਇੱਧਰ ਡਰਾਇੰਗ ਰੂਮ ਆ ਗਿਆ। ਇੱਕ ਚੀਜ਼ ਹੋਰ ਖਾਸੀਅਤ ਹੈ, ਕੋਠੀ ਦੇ ਵਿੱਚ ਰੌਸ਼ਨੀ ਬਹੁਤ ਪੈਂਦੀ ਹੈ। ਤੇ ਇੱਕ ਜੀ ਇਹ ਸਾਰੀ ਬਾਈ ਕਹਿੰਦਾ ਨਹਿਰੀ ਪਾਣੀ ਨਾਲ ਬਣਾਈ ਹੈ ਕੋਠੀ, ਅਸੀਂ ਪਾਣੀ ਹੋਰ ਨਹੀਂ ਵਰਤਿਆ ਕੋਈ, ਨਹਿਰੀ ਪਾਣੀ ਵਰਤਿਆ, ਸ਼ੋਰਾ ਸਲਾਬ ਤੋਂ ਬਚਤ ਰਹੇ। ਵੈਸੇ ਫਿਰ ਵੀ ਆ ਜਾਂਦਾ ਸ਼ੋਰਾ ਸਲਾਬ। ਇੱਕ ਇਹਦੇ 'ਚ ਹੋਰ ਚੀਜ਼ ਹੈ ਜੀ, ਜੋ ਰਸੋਈ ਹੈ, ਇਹ ਤੁਸੀਂ ਕਮੈਂਟਾਂ 'ਚ ਵੀ ਦੱਸੋ, ਇਹ ਲੌਬੀ ਦੇ ਵਿੱਚ ਹੀ ਆਪਸ਼ਨ ਦਿੱਤੀ ਹੋਈ ਹੈ ਰਸੋਈ ਦੀ, ਕੋਈ ਅਲੱਗ ਤੋਂ ਰਸੋਈ ਨਹੀਂ ਕੱਢੀ ਹੋਈ। ਇਹ ਦੱਸਿਓ ਤੁਸੀਂ ਵੀ ਸਾਨੂੰ ਤੁਹਾਨੂੰ ਕਿੱਦਾਂ ਲੱਗੀ। ਤੇ ਬਾਕੀ ਕੋਠੀ ਦਾ ਡਿਜ਼ਾਈਨ ਵਧੀਆ ਲੱਗਦਾ ਵੈਸੇ, ਸੋਹਣਾ ਗਾ। ਤੇ ਲੌਬੀ ਏਰੀਆ ਖੁੱਲ੍ਹਾ ਜੀ ਤੇ ਡਬਲ ਪੋਰਸ਼ਨ, ਪੰਦਰਾਂ ਸੌ ਸਕੁਅਰ ਫੁੱਟ ਨੀਚੇ ਜੀ, ਹਜ਼ਾਰ ਸਕੁਅਰ ਫੁੱਟ ਉੱਪਰ ਹੈ। ਆਹ ਫਸਟ ਬੈੱਡਰੂਮ ਆ ਗਿਆ ਜੀ ਬਾਰਾਂ ਬਾਈ ਬਾਰਾਂ ਦਾ ਤੇ ਇਹਦੇ ਵਿੱਚ ਵਾਸ਼ਰੂਮ ਅਟੈਚ ਹੈ ਤੇ ਬਹੁਤ ਵਧੀਆ ਤਰੀਕੇ ਦੀ ਕੋਠੀ ਬਣੀ ਹੋਈ ਹੈ। ਡਬਲ ਪੋਰਸ਼ਨ, ਪੱਚੀ ਸੌ ਸਕੁਅਰ ਫੁੱਟ ਏਰੀਆ ਜੀ। ਆਹ ਵਾਸ਼ਰੂਮ ਆ ਗਿਆ ਜੀ, ਵਾਸ਼ਰੂਮ ਬੈੱਡਰੂਮ ਦੇ ਵਿੱਚ ਅਟੈਚ ਹੈ ਪਹਿਲੇ 'ਚ। ਇੱਕ ਇਹਦੇ ਸਾਰੀ ਫੈਮਿਲੀ ਵਾਸਤੇ ਕਾਮਨ ਕਾਮਨ ਵਾਸ਼ਰੂਮ ਵੀ ਰੱਖਿਆ ਹੋਇਆ ਆਹ ਨਾਲ ਹੀ, ਪਹਿਲੇ ਬੈੱਡਰੂਮ ਦੇ ਨਾਲ। ਤੇ ਬਹੁਤ ਰੋਸ਼ਨੀ ਪੈਂਦੀ ਹੈ ਜੀ ਕੋਠੀ ਦੇ ਵਿੱਚ। ਤੇ ਇੱਧਰ ਆ ਗਿਆ ਜੀ, ਇੱਥੇ ਵਾਸ਼ ਬੇਸਿਨ ਦਾ ਏਰੀਆ ਆ, ਜਗ੍ਹਾ ਛੱਡੀ ਪਈ ਹੈ, ਸ਼ੀਸ਼ਾ ਵਗੈਰਾ ਲੱਗ ਜੂ ਇੱਥੇ। ਤੇ ਆਹ ਸੈਕਿੰਡ ਬੈੱਡਰੂਮ ਆ ਗਿਆ ਜੀ ਤੇ ਇਹ ਵੀ ਬਹੁਤ ਖੁੱਲ੍ਹਾ। ਆ ਦੇਖੋ, ਵਿੰਡੋਆਂ ਰੱਖੀਆਂ ਜਿਹੜੀਆਂ, ਰੋਸ਼ਨੀ ਬਹੁਤ ਪੈਂਦੀ ਹੈ ਜੀ। ਵਿੰਡੋਆਂ ਬਹੁਤ ਵੱਡੇ ਵੱਡੀਆਂ ਰੱਖੀਆਂ ਨੇ ਬਾਈ ਹੋਰਾਂ ਨੇ ਤੇ ਕੋਠੀ ਦੇ ਵਿੱਚ ਸਾਰੀ 'ਚ ਰੋਸ਼ਨੀ ਪੈਂਦੀ ਹੈ ਤੇ ਡੂਪਲੈਕਸ ਕੋਠੀ ਹੈ ਜੀ। ਆਹ ਪੌੜੀਆਂ ਤੁਹਾਨੂੰ ਦਿਖਾਉਂਦੇ ਆ ਤੇ ਉੱਪਰ ਜਾ ਕੇ ਪੌੜੀਆਂ ਤੋਂ ਡਬਲ ਪੋਰਸ਼ਨ ਜਿਹੜਾ ਤਾਂਹ ਵਾਲਾ ਪੋਰਸ਼ਨ ਉਹ ਵੀ ਦਿਖਾਉਂਦੇ ਤੁਹਾਨੂੰ। ਤੇ ਗਰਿੱਲ ਵਗੈਰਾ ਯੂਜ਼ ਕੀਤੀ ਹੈ, ਹੁਣ ਤਾਂ ਜ਼ਿਆਦਾਤਰ ਜਾਲੀ ਚੱਲ ਪਈ ਕੋਠੀ ਤੇ ਸਾਰੀ ਤੇ। ਬਾਹਰ ਵੀ ਗਰਿੱਲ ਲਾਈ ਆ, ਸਟੀਲ ਹੀ ਗਰਿੱਲ ਲਾਈ ਹੋਈ ਹੈ। ਇਹ ਪੌੜੀਆਂ ਦੇ ਉੱਪਰ ਹੈ ਤੇ ਬਾਹਰ ਵੀ ਉੱਪਰ ਜੋ ਬਾਹਰੋਂ ਡਿਜ਼ਾਈਨ ਤੁਸੀਂ ਦੇਖਿਆ ਕੋਠੀ ਦਾ, ਉੱਥੇ ਵੀ ਗਰਿੱਲ ਯੂਜ਼ ਕੀਤੀ ਹੋਈ ਹੈ ਜੀ। ਆਹ ਜਿਹੜੀਆਂ ਜਾਲੀਆਂ ਨੇ, ਇਹ ਹੁਣ ਹੁਣ ਚੱਲੀਆਂ ਨੇ ਡੇਢ ਕੁ ਸਾਲ ਦੀਆਂ, ਸਾਲ ਕੁ ਦੀਆਂ, ਤਾਂ ਹੁਣ ਇਹ ਜ਼ਿਆਦਾਤਰ ਕੋਠੀਆਂ 'ਤੇ ਜਾਲੀ ਵਰਤੀ ਜਾਂਦੀ ਹੈ। ਗਰਿੱਲ ਦਾ ਜਰ ਜੁਰ ਤੋਂ ਥੋੜ੍ਹਾ ਜਿਹਾ ਵੀ ਜਰ ਜੁਰ ਪੈ ਜਾਂਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਉਹਦਾ ਕਰੇਜ਼ ਘੱਟ ਗਿਆ। ਤੇ ਆਹ ਦੇਖੋ ਜੀ, ਇੱਧਰੋਂ ਆਪਾਂ ਐਂਟਰ ਹੁੰਦੇ ਹਾਂ ਤੇ ਇੱਕ ਆ ਗਿਆ ਜੀ ਬੈੱਡਰੂਮ ਉੱਪਰ, ਬਹੁਤ ਖੁੱਲ੍ਹਾ ਬਣਿਆ ਹੋਇਆ। ਇੱਧਰ ਬਾਲਕੋਨੀ ਦਾ ਏਰੀਆ ਆ ਗਿਆ, ਇਹ ਵੀ ਤੁਹਾਨੂੰ ਦਿਖਾਉਣੇ ਆ। ਇੱਧਰ ਆ ਦੇਖੋ, ਕਈ ਵਾਰੀ ਆਪਾਂ ਇੱਥੇ ਖੜ੍ਹਨਾ ਹੋਵੇ, ਦੇਖਣਾ ਹੋਵੇ ਕੁਛ ਜਾਂ ਕੁਰਸੀ ਵਗੈਰਾ ਡਾਹ ਕੇ ਬੈਠਣਾ ਹੋਵੇ ਤਾਂ ਬਹੁਤ ਵਧੀਆ। ਤੇ ਇੱਧਰ ਵਾਸ਼ਰੂਮ ਆ ਗਿਆ ਜੀ ਨਾਲ ਹੀ ਇਹਦੇ। ਵਾਸ਼ਰੂਮ ਵੀ ਬਹੁਤ ਸੋਹਣਾ, ਬਹੁਤ ਖੁੱਲ੍ਹਾ ਬਣਿਆ ਹੋਇਆ। ਤੇ ਇੱਕ ਬੈੱਡਰੂਮ ਇੱਧਰ ਆ ਗਿਆ ਜੀ, ਤੇ ਇਹ ਵੀ ਵਧੀਆ ਖੁੱਲ੍ਹਾ ਬੈੱਡਰੂਮ ਹੈ। ਦੋ ਬੈੱਡਰੂਮ ਉੱਪਰ ਆ ਗਏ, ਦੋ ਬੈੱਡਰੂਮ ਨੀਚੇ, ਇੱਕ ਕਿਚਨ ਦਾ ਏਰੀਆ ਨੀਚੇ, ਇੱਕ ਡਰਾਇੰਗ ਰੂਮ ਹੋ ਗਿਆ। ਕਿਚਨ ਲੌਬੀ ਦੇ ਵਿੱਚ ਹੀ ਤੁਸੀਂ ਦੇਖੀ ਹੋਣੀ। ਆਹ ਖੁੱਲ੍ਹਾ ਏਰੀਆ ਆ ਗਿਆ ਜੀ, ਇਹਦਾ ਪਿੱਛੇ ਗੇਟ ਰੱਖਿਆ ਹੋਇਆ ਜਿਹੜਾ ਉੱਪਰ ਬੈੱਡਰੂਮ ਹੈ ਇੱਕ ਦਾ। ਆ ਵਿਹੜੇ 'ਚ ਵਿਹੜੇ 'ਚ ਵੀ ਪੱਥਰ ਵਗੈਰਾ ਸਾਰਾ ਲੱਗਿਆ ਹੋਇਆ। ਤੇ ਇੱਕ ਚੀਜ਼ ਹੈ ਬਾਈ, ਇਹਦੇ ਜਿਹੜੀ ਤਹਾਂ ਲਾਈ ਹੈ ਉਹ ਸਟੀਲੀ ਗਰਿੱਲ ਹੈਗੀ, ਸਟੀਲ ਦੀ। ਬਾਹਰਲੇ ਪਾਸੇ ਆਹ ਦੇਖੋ ਸਟੀਲ ਦੀ ਗਰਿੱਲ ਹੈਗੀ, ਤੇ ਵੈਸੇ ਜ਼ਿਆਦਾਤਰ ਲੋਹੇ ਦੀ ਵੀ ਲਾ ਦਿੰਦਾ ਅਗਲਾ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ। ਇੱਦਾਂ ਦੀਆਂ ਮਾਡਰਨ ਕੋਠੀਆਂ ਤੇ ਕਲਾਸੀਕਲ ਡਿਜ਼ਾਈਨ ਦੀਆਂ ਹੁਣ ਜੋ ਬਣ ਰਹੀਆਂ ਕੋਠੀਆਂ ਨੇ, ਉਹ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਆਹ ਦੇਖੋ ਜੀ ਵਿਹੜੇ ਦਾ ਏਰੀਆ ਬਾਹਰਲਾ, ਉੱਪਰ ਵਾਲੇ ਪੋਰਸ਼ਨ ਦਾ, ਆਹ ਉੱਪਰ ਨੂੰ ਪੌੜੀਆਂ ਚੜ੍ਹਾਈਆਂ ਹੋਈਆਂ। ਬਾਈ ਕੋਠੀ 'ਚ ਇੱਕ ਖਾਸੀਅਤ ਹੈ, ਕੋਠੀ 'ਚ ਰੌਸ਼ਨੀ ਜ਼ਿਆਦਾ ਪੈਂਦੀ ਆ। ਆ ਪਿੱਛੇ ਬਾਈ ਹੋਰਾਂ ਨੇ ਬਰਾਂਡੇ ਵਗੈਰਾ ਬਣਾਏ ਹੋਏ ਨੇ ਸੰਦ ਸੁੰਦ ਖੜਾਉਣ ਨੂੰ, ਤੇ ਖੇਤਾਂ 'ਚ ਕੋਠੀ ਬਣੀ ਹੈ, ਬਹੁਤ ਸੋਹਣੀ ਲੱਗੀ।